ਗਿਆਰਾਂ ਕੁ ਵਜੇ ਆ ਜਾਓ, ਪਹੁੰਚ ਜਾਓ ਸਾਰੇ। ਤੇ ਆਉਣ ਦਾ ਵੇ ਸੀਗਾ, ਰਸਤੇ ਦੀ ਰਸਤੇ 'ਚ ਖੜ ਕੇ ਵੀਡੀਓ ਪਾ ਰਿਹਾ ਸੀ। ਜਿਹਨੂੰ ਜਿਹਨੂੰ ਵੇਟ ਸੀਗੀ ਤੇ ਆਪਣਾ ਆ ਕੇ ਕੈਂਪ ਦੇ ਵਿੱਚ ਸ਼ਿਰਕਤ ਕਰ ਸਕਦੇ ਆ। ਧੰਨਵਾਦ ਤੁਹਾਡਾ ਸਾਰਿਆਂ।
ਉਹ ਪਿਆ ਇੱਧਰ ਆਇਆ ਪਿਆ, ਇੱਧਰ ਆਇਆ ਅੰਦਰ ਫਾਸ਼ ਹੋ ਗਈ।
ਆ ਗਈ ਡਾਕਟਰ ਗੁਪਤਾ ਜੀ। ਹਾਂ ਮੈਡਮ, ਤੁਹਾਡੇ ਤੋਂ ਪਹਿਲਾਂ ਦਸ ਪੰਦਰਾਂ ਪੇਸ਼ੈਂਟ ਹੈਗੇ ਨੇ।
ਮੇਰਾ ਬੇਟਾ ਵੀ ਦਾੜੀ ਨੂੰ ਲਵਾ ਕੇ ਆਇਆ ਸੀ, ਕਹਿੰਦਾ ਮੈਨੂੰ ਵੀ ਹੋ ਰਿਹਾ ਸੀਗਾ ਪਹਿਲਾਂ, ਪਰ ਕਹਿੰਦਾ ਮੈਨੂੰ ਤਾਂ
ਇਹ ਸ਼ੁਕਰ ਹੋਈ ਸਿਰ ਤੇ ਨੀ ਲੱਗੀ, ਸਿਰ ਤੇ
ਉਹਦੇ ਸਿਰ ਤੇ ਨਹੀਂ ਸੀਗੀ ਕਿਉਂਕਿ ਉਹਦੀ ਦਾੜੀ 'ਚ ਸੀਗਾ।
ਇਹ ਤਾਂ ਦਵਾਈ ਕੈਮੀਕਲ ਹੈ ਬਹੁਤ ਤੁਹਾਡੀ ਜੀ।
ਕੀ ਨਾਮ ਹੈ?
ਸੰਜੀਵ।
ਕੀ ਹੋਇਆ ਸੀ ਇਹ ਜਿਹੜਾ ਅੱਖਾਂ 'ਚ ਹੋਇਆ, ਕਿੱਦਾਂ ਕੀ ਹੋਇਆ?
ਉਹ ਬਸ ਉਹ ਦਵਾਈ ਅਹ, ਜਦੋਂ ਸਿਰ 'ਤੇ ਲਾਇਆ, ਪ- ਕਹਿੰਦੇ ਦਸ ਮਿੰਟ ਬਾਅਦ ਧੋ ਲਓ। ਮੈਂ ਧੋ ਧੋਇਆ, ਨਾਲੇ ਮੂੰਹ 'ਤੇ ਵੀ ਨਹੀਂ ਪਾਣੀ ਫੇਰਿਆ, ਫਿਰ ਵੀ ਅ, ਆਪਣਾ ਰਿਐਕਸ਼ਨ ਜਿਹੀ ਕਰ ਗਈ ਆਪਣਾ। ਜਦੋਂ ਕੁ- ਦੋ ਕੁ ਘੰਟੇ ਬਾਅਦ ਨਾ ਜ਼ਿਆਦਾ ਹੀ ਦੁਖਣ ਲੱਗ ਗਿਆ ਅੱਖਾਂ ਅਤੇ ਜ਼ੁਕਾਮ ਜ਼ੁਕੂਮ ਹੋ ਗਿਆ।
ਹੂੰ।
ਫਿਰ ਮੈਂ ਕਿਹਾ ਚੱਲ ਫਿਰ ਵੀ ਮੈਂ ਸਾਰੀ ਗਿਆ, ਪਰ ਮੈंने ਆਖਿਆ ਜਦੋਂ ਨਹੀਂ ਸਰਿਆ ਨਾ, ਫਿਰ ਮੈਂ ਹਸਪਤਾਲ ਆ ਗਿਆ।
ਹੂੰ ਹੂੰ ਕਿਹਨੇ ਕਿਹਨੇ ਲਾਇਆ ਸੀ ਕੈਂਪ, ਕਿਹੜੀ ਦਵਾਈ ਲਾਈ ਸੀ?
ਪਤਾ ਨਹੀਂ, ਇੱਥੇ ਕਾਲੀ ਦੇਵੀ ਮੰਦਿਰ 'ਚ ਲਵਾਇਆ ਸੀ।
ਹੂੰ।
ਉਹ ਲੋਕ ਲਵਾ ਰਹੇ ਸੀ, ਕਹਿੰਦੇ ਵੀ ਤੂੰ ਵੀ ਲਵਾਇਆ। ਮੈਂ ਕਿਹਾ ਚੱਲ ਜਾ ਆਉਂਦੇ ਹਾਂ।
ਅੱਛਾ, ਕੋਈ ਦਵਾਈ ਕਿਹੜੀ, ਕੋਈ ਕੋਈ ਯਾ- ਪਤਾ ਕਿਹੜੀ ਦਵਾਈ ਲਾਈ ਹੈ ਉਹਨਾਂ ਨੇ, ਕੀ ਲਾਇਆ?
ਇੱਕ ਉਹ ਬਸ ਡੋਂਗੇ ਜਿਹੇ 'ਚ ਭਰ ਕੇ ਵੱਡੇ ਸਾਰੇ 'ਚ ਬਣਾ ਰੱਖੇ ਸੀ ਤਿੰਨ ਚਾਰ, ਉੱਥੇ ਅਹ, ਹੱਥ ਨਾਲੇ ਲਾਈ ਜਾ ਰਹੇ ਸੀ।
ਅੱਛਾ, ਹੁਣ ਡਾ- ਡਾਕਟਰ ਕੀ ਕਹਿੰਦੇ ਨੇ, ਹੁਣ ਕੀ ਹੋਇਆ?
ਡਾਕਟਰ ਕਹਿੰਦੇ ਵੀ ਇਨਫੈਕਸ਼ਨ ਹੋ ਗਈ ਮੇਰਾ।
ਅੱਛਾ, ਕਿੰਨੇ ਕੁ ਅ, ਲੋਕ ਆਏ ਹੋਏ ਸੀ ਜਿਹੜੇ ਦਵਾਈ ਲਾਉਣ?
ਮੇਰੇ ਹੁੰਦੇ ਵੀ ਕਹਿੰਦੇ ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਚਾਲੀ ਪੰਜਾਹ ਬੰਦੇ ਆ ਚੁੱਕੇ ਸੀ।
ਅੱਛਾ, ਇਸ ਤਕਰੀਬਨ ਸਾਰਿਆਂ ਨੂੰ ਇੱਦਾਂ ਪ੍ਰੋਬਲਮ ਆਈ ਹੈ?
ਹਾਂ।
ਅੱਛਾ, ਠੀਕ।
ਹਾਂ, ਮੇਰਾ ਨਾਮ ਪ੍ਰਦੀਪ ਸਿੰਘ ਜੀ।
ਪ੍ਰਦੀਪ, ਕੀ ਹੋਇਆ ਸੀ ਪੂਰਾ ਮਾਮਲਾ, ਕਿੱਦਾਂ ਕੀ ਹੋਇਆ?
ਉਹ ਕੁਛ ਨਹੀਂ ਭਰਾ, ਭੇਡ ਚਾਲ ਚੱਲੀ ਹੋਈ ਹੈ ਜਿਹੜੀ ਨਾ ਵਾਲਾਂ ਦੀ ਗਰੋਥ ਵਾਸਤੇ ਮੈਂ ਅੱਜ ਉੱਥੇ ਜਾ ਫਸਿਆ।
ਹੂੰ ਹੂੰ।
ਸਾਢੇ ਕੁ ਚਾਰ ਵਜੇ ਪਤਾ ਨਹੀਂ ਮੇਰੇ ਦਵਾਈ ਜਿਹੀ ਲਾਈ ਆ ਅਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਮੇਰੀ ਅੱਖਾਂ ਪੇਨ ਕਰਨੀਆਂ ਸ਼ੁਰੂ ਹੋ ਗਈਆਂ ਅਤੇ ਹੁਣ ਭਰਾ ਖੁੱਲ੍ਹ ਤੱਕ ਨਹੀਂ ਰਹੀਆਂ।
ਅੱਛਾ, ਤੇ ਫਿਰ ਅ, ਕਿਹਨੇ ਲਾਇਆ ਸੀ ਕੈਂਪ, ਕਿਹੜੀ ਦਵਾਈ ਲਾਈ ਸੀ?
ਬਾਈ ਕੋਈ ਆਈਡੀਆ ਨਹੀਂ ਸੀ, ਮੈਂ ਤਾਂ ਕਿਸੇ ਮਿੱਤਰ ਨੇ ਕਿਹਾ ਸੀਗਾ, ਮੈਂ ਉਹਨਾਂ ਨਾਲ ਚਲਾ ਗਿਆ।
ਅੱਛਾ, ਤੇ ਉਹ ਤੋਂ ਬਾਅਦ ਇੱਕੋ ਦਮ ਹੀ ਐਲਰਜੀ ਹੋ ਗਈ?
ਨਹੀਂ, ਇੱਕੋ ਦਮ ਨਹੀਂ ਭਰਾ, ਘੱਟੋ ਘੱਟ ਅੱਧਾ ਘੰਟਾ ਮੈਂ ਉੱਥੋਂ ਦਵਾ ਦਵਾਈ ਦਵਾਈ ਦਵਾਉਣ ਤੋਂ ਬਾਅਦ ਮੂੰਹ ਧੋਤਾ, ਸਿਰ ਧੋਤਾ, ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੋਣਾ ਸਟਾਰਟ ਹੋਇਆ ਹੈਗਾ ਵਾ।
ਅੱਛਾ।
ਨੀਅਰ ਅਬਾਊਟ ਪੰਜ ਵਜੇ ਤੋਂ।
ਅੱਛਾ, ਕਿੰਨੇ ਕੁ ਮਰੀਜ਼ ਉੱਥੇ ਆਏ ਹੋਏ ਸੀਗੇ?
ਬਾਈ ਨੀਅਰ ਅਬਾਊਟ ਟੋਟਲ ਤਿੰਨ ਚਾਰ ਸੌ ਬੰਦੇ ਦਾ ਇਕੱਠ ਸੀ ਉੱਥੇ।
ਹੂੰ। ਕੀ ਕੋਈ ਸਰਕਾਰੀ ਡਾਕਟਰਾਂ ਨੇ ਕੈਂਪ ਲਾਇਆ ਸੀ, ਕੋਈ ਪ੍ਰਾਈਵੇਟ ਬੰਦੇ ਸੀ?
ਨਹੀਂ ਜੀ, ਦੇਖੋ ਮੈਨੂੰ ਇਹਦੇ ਬਾਰੇ ਆਈਡੀਆ ਨਹੀਂ ਸੀਗਾ, ਮੈਂ ਤਾਂ ਸਿਰਫ ਇੰਨਾ ਕਿਹਾ ਗਿਆ ਸੀ ਕਿ ਹਾਂ ਕੋਈ ਵੈਦ ਹੈ।
ਅੱਛਾ।
ਜੀ, ਕਿ ਡਾਕਟਰ ਦਾ ਨਾਮ ਨਹੀਂ ਸੀ, ਕੋਈ ਵੈਦ ਕਿਹਾ ਗਿਆ ਸੀਗਾ ਕਿ ਹਾਂ ਉਹ ਅੱਛੀ ਦਵਾਈ ਦਿੰਦਾ ਹੈਗਾ, ਸਿਰ 'ਤੇ ਕੋਈ ਦਵਾਈ ਲਾਉਂਦਾ ਅਤੇ ਕਿਸੇ ਦੋਸਤ ਨੂੰ ਮੇਰੇ ਨੂੰ ਵਧੀਆ ਰਿਜ਼ਲਟ ਵੀ ਮਿਲਿਆ ਉਹਦੇ ਤੋਂ, ਐਵੇਂ ਤੁਹਾਨੂੰ ਕਹਾਂ, ਬਸ ਉਸ ਲਾਲਚ ਦੇ ਵਿੱਚ ਮੈਂ ਚਲਾ ਗਿਆ।
ਕਿੰਨੇ ਕੁ ਲੋਕ ਜਿਹੜੇ ਇੱਦਾਂ ਬਿਮਾਰ ਹੋਏ ਨੇ ਤੁਹਾਡੇ?
ਭਾਈ ਸਾਹਿਬ, ਹੁਣ ਮੈਨੂੰ ਪਤਾ ਲੱਗ ਰਿਹਾ ਜਦ ਮੇਰੇ ਬੈਠੇ ਬੈਠੇ ਸੋਲਾਂ ਸਤਾਰਾਂ ਬੱਚੇ ਆ ਚੁੱਕੇ ਨੇ ਜੀ।
ਠੀਕ।
ਮੇਰਾ ਨਾਮ ਡਾਕਟਰ ਕਿਤਾਂਸ਼ੂ ਹੈ, ਮੈਂ ਈ ਐਮ ਓ ਹਾਂ ਆਪਣੇ ਸਿਵਲ ਹਸਪੀਟਲ ਸੰਗਰੂਰ 'ਚ।
ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਆਏ ਨੇ, ਕਿਸ ਤਰ੍ਹਾਂ ਪੇਸ਼ੈਂਟ, ਕੀ ਪ੍ਰੋਬਲਮ ਹੈ ਇਹਨਾਂ ਨੂੰ?
ਅੱਜ ਸਾਡੇ ਕੋਲ ਇਸ ਟਾਈਮ ਪੰਦਰਾਂ ਤੋਂ ਵੀਹ ਮਰੀਜ਼ ਆਏ ਨੇ ਅੱਖਾਂ ਦੇ ਦਰਦ ਅਤੇ ਜਲਨ ਕਰਕੇ, ਅਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਅਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਹੈ ਅੱਖਾਂ 'ਚ ਗਿਆ ਅਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ। ਅਤੇ ਹੁਣ ਉਹਨਾਂ ਦੀ ਆਹੀ ਕੰਪਲੇਂਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਅਤੇ ਜਲਨ ਹੋ ਰਹੀ ਹੈ। ਅਤੇ ਉਰੇ ਜਿਹੜਾ ਵੀ ਟਰੀਟਮੈਂਟ ਬਣਦਾ ਆਪਾਂ ਸਾਰਿਆਂ ਦਾ ਟਰੀਟਮੈਂਟ ਕਰ ਰਹੇ ਹਾਂ, ਦਵਾਈ ਦੇ ਰਹੇ ਹਾਂ, ਅੰਦਰੋਂ ਦਵਾਈ ਵੀ ਮਿਲ ਰਹੀ ਹੈ। ਅਤੇ ਕੱਲ੍ਹ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ।
ਕੀ ਕਿਸ ਤਰ੍ਹਾਂ ਦੀ ਪ੍ਰੋਬਲਮ, ਕਿਸ ਤਰ੍ਹਾਂ ਦੀ ਕੋਈ ਸਵੈਲਿੰਗ ਆ ਰਹੀ ਹੈ ਜਾਂ
ਸਵੈਲਿੰਗ ਨਹੀਂ ਹੋਈ, ਰੈਡਨੈਸ ਹੈ ਕਾਫੀ। ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ, ਉਹਨਾਂ ਦੀ ਪੂਰੀ ਲਾਲ ਹੋ ਰੱਖੀ ਹੈ ਅਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ। ਅਤੇ ਆਹੀ ਚੀਜ਼ ਹੈ ਹਾਲੇ ਤਾਂ, ਅਤੇ ਆਪਾਂ ਉਹਦੀ ਹੀ ਆਪਾਂ ਅੱਖ ਸਾਫ਼ ਕਰ ਰਹੇ ਉਰੇ ਅਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ।
ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ?
ਹੁਣ ਤੱਕ ਕਰੀਬ ਵੀਹ ਕੁ ਮਰੀਜ਼ ਆ ਚੁੱਕੇ ਨੇ ਅਤੇ ਹਜੇ ਵੀ ਆਈ ਜਾ ਰਹੇ ਨੇ। ਦੁਪਹਿਰ ਤੋਂ ਆ ਰਹੇ ਨੇ ਸਾਡੇ ਕੋਲ ਮਰੀਜ਼ ਅਤੇ ਹਜੇ ਵੀ ਔਨਗੋਇੰਗ ਆ ਰਹੇ ਨੇ।
ਇਹ ਦਵਾਈ ਲਵਾਈ ਕਾਹਦੀ ਸੀ ਇਹਨਾਂ ਨੇ ਜੀ, ਕੁਝ ਦੱਸਿਆ ਇਹਨਾਂ ਨੇ? ਕਿਹੜੀ ਦਵਾਈ?
ਇਹਨਾਂ ਨੇ ਐਂ ਕਿਹਾ ਵੀ ਸਿਰ 'ਤੇ ਕੋਈ ਹੇਅਰ ਗਰੋਥ ਦਾ ਓਇਲ ਹੈ ਵੀ ਉਹ ਲਗਵਾਇਆ ਸੀ ਇਹਨਾਂ ਨੇ। ਕਾਲੀ ਮਾਤਾ ਮੰਦਰ ਹੋ ਰਿਹਾ ਸੀ, ਆਹ ਕੈਂਪ ਚੱਲਿਆ ਹੋਇਆ ਸੀ, ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕਿਹਾ ਕਿ ਬਾਲ ਧੋ ਲਓ, ਕਈਆਂ ਦੇ ਬਾਲ ਧੋਣ ਤੋਂ ਬਾਅਦ ਹੋਇਆ, ਕਈਆਂ ਦੇ ਬਿਨਾਂ ਬਾਲ ਧੋਏ ਵੀ ਰਿਐਕਸ਼ਨ ਹੋ ਗਈ ਉਸ ਚੀਜ਼ ਨਾਲ, ਉਹ ਓਇਲ ਤੋਂ ਰਿਐਕਸ਼ਨ ਹੋ ਰਹੀ ਹੈ ਇਹਨਾਂ ਦੀ।
ਫਿਲਹਾਲ ਜੇ ਪੇਸ਼ੈਂਟ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਸਥਿਤੀ ਸਟੇਬਲ ਹੈ ਜਾਂ?
ਕਾਫੀ ਊਂ ਕਾਫੀ ਪੇਸ਼ੈਂਟ ਪੈਨਿਕ 'ਚ ਨੇ ਕਿ ਆਪਣੀ ਦਰਦ ਬਹੁਤ ਜ਼ਿਆਦਾ ਹੈ ਅਤੇ ਉਹ ਉਸ ਚੀਜ਼ 'ਤੇ ਘਬਰਾ ਘਬਰਾਏ ਹੋਏ ਨੇ, ਪਰ ਆਪਾਂ ਸਾਰਿਆਂ ਨੂੰ ਆਹੀ ਆਸ਼ਵਾਸਨ ਦਿਵਾਇਆ ਕਿ ਟਰੀਟਮੈਂਟ ਹੋ ਰਹੀ ਹੈ ਅਤੇ ਥੋੜ੍ਹੀ ਦੇਰ ਤੱਕ ਠੀਕ ਹੋ ਜਾਣਗੇ ਅਤੇ ਕੱਲ੍ਹ ਟਰੀਟਮੈਂਟ ਅੱਗੇ ਹੋ ਵੀ ਹੋਏਗੀ ਕਿ ਸਪੈਸ਼ਲਿਸਟ ਨੂੰ ਦਿਖਾਓ ਕਿ ਦੇਖੋ ਕਿ ਅੱਗੇ ਤਾਂ ਨਹੀਂ ਕੁਛ ਜ਼ਿਆਦਾ ਅੰਦਰੂਨੀ ਤਾਂ ਨਹੀਂ ਗਿਆ, ਕੈਮੀਕਲ ਅੱਗੇ ਨਾ ਜਾਵੇ, ਆਪਣੀ ਆਈਜ਼ ਦੀ ਲੇਅਰ 'ਚੋਂ ਅੱਗੇ ਨਾ ਜਾਵੇ। ਅਤੇ ਉਹ ਕੱਲ੍ਹ ਪਤਾ ਚੱਲੇਗਾ ਜਦੋਂ ਸਪੈਸ਼ਲਿਸਟ ਦੇਖਣਗੇ ਓ ਪੀ ਡੀ 'ਚ। ਇੱਕ ਵਾਰ ਹੁਣ ਵੀ ਅੱਖਾਂ ਵਾਲੇ ਡਾਕਟਰ ਦੇਖ ਕੇ ਗਏ ਨੇ, ਉਹਨਾਂ ਨੇ ਹੀ ਸਾਨੂੰ ਟਰੀਟਮੈਂਟ ਦੱਸੀ ਹੈ ਵੀ ਕਿਵੇਂ ਦੇਣੀ ਹੈ, ਅਤੇ ਉਹ ਕੱਲ੍ਹ ਸੁਬਾਹ ਵੀ ਮਰੀਜ਼ਾਂ ਨੂੰ ਦੇਖਣਗੇ।
ਠੀਕ।
ਠੀਕ।